ਅਰਵਿੰਦ ਕੇਜਰੀਵਾਲ ਤੇ ਅਮਨ ਅਰੋੜਾ ਦੀ ਬੰਦ ਕਮਰਾ ਮੀਟਿੰਗ ਤੇ ਉਸ ਬੰਦ ਕਮਰਾ ਮੀਟਿੰਗ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ। ਭਗਵੰਤ ਮਾਨ ਖੂੰਜੇ ਲਾਈਨ ਲਾਏ ਜਾ ਰਹੇ ਨੇ, ਭਗਵੰਤ ਮਾਨ ਖੂੰਜੇ ਲਾਈਨ ਲੱਗਣਗੇ, ਸਿੱਧਮ ਸਿੱਧਾ ਕੇਜਰੀਵਾਲ ਦਾ ਕੰਟੈਕਟ। ਆਖਰਕਾਰ ਪੰਜਾਬ ਦੀ ਸਿਆਸਤ ਅਗਲੇ ਕੁਝ ਸਮੇਂ 'ਚ ਕਿਹੜੀਆਂ ਕਰਵਟਾਂ ਲੈ ਸਕਦੀ ਹੈ, ਇਹਦੇ ਬਾਰੇ ਚਰਚਾ ਕਰਦੇ ਹਾਂ ਤੇ ਨਾਲੇ ਤੁਹਾਨੂੰ ਖਬਰ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਅੰਦਰ ਬੀਤੀ ਕੱਲ ਤੋਂ ਲੈ ਕੇ ਹੁਣ ਤੱਕ ਕਈ ਚਰਚਾਵਾਂ ਨੇ। ਪੰਦਰਾਂ ਮਿੰਟ ਦੀ ਮੀਟਿੰਗ ਨੇ ਕਾਫੀ ਕੁਝ ਹਲਾਰੇ ਜਿਹੜੇ ਆ ਉਹ ਇੱਧਰ ਉੱਧਰ ਕਰਤੇ। ਆਖਿਰਕਾਰ ਚੱਲਿਆ ਕੀ ਹੈ? ਅਰਵਿੰਦ ਕੇਜਰੀਵਾਲ ਤੇ ਅਮਨ ਅਰੋੜਾ ਦੀ ਮੀਟਿੰਗ ਤੇ ਉਹ ਮੀਟਿੰਗ ਨੇ ਜਿਹੜਾ ਪੰਜਾਬ ਦਾ ਸਿਆਸੀ ਪਾਰਾ ਥੱਲੇ ਉੱਤੇ ਕੀਤਾ ਹੈ, ਇਹਦੇ ਬਾਰੇ ਤੁਹਾਨੂੰ ਦੱਸਣਾ ਹੈ। ਕੱਲ ਲਗਭਗ ਗਿਆਰਾਂ ਸਾਢੇ ਗਿਆਰਾਂ ਵਜੇ ਆਮ ਆਦਮੀ ਪਾਰਟੀ ਦੇ ਐਮਐਲਏ ਵਿਧਾਇਕ ਕਪੂਰਥਲਾ ਹਾਊਸ ਦਿੱਲੀ ਅੱਪੜੇ, ਉੱਥੇ ਪਹੁੰਚੇ ਤੇ ਉੱਥੇ ਪਹੁੰਚ ਕੇ ਉਹਨਾਂ ਨੇ ਗੱਲਬਾਤ ਕੀਤੀ। ਪੰਦਰਾਂ ਮਿੰਟ ਦੀ ਮੀਟਿੰਗ ਹੋਈ। ਉਸ ਮੀਟਿੰਗ ਦਾ ਹਾਲ ਕੀ ਰਿਹਾ ਇਹ ਵੀ ਤੁਹਾਨੂੰ ਦੱਸ ਦਿਆਂ। ਪਰ ਉਸ ਤੋਂ ਬਾਅਦ ਸ਼ਾਮੀ ਚਾਰ ਵਜੇ ਦੇ ਕਰੀਬ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਦੇ ਨਾਲ ਬੰਦ ਕਮਰੇ 'ਚ ਮੀਟਿੰਗ ਕੀਤੀ। ਜੋ ਕੱਲ ਵਾਪਰਿਆ, ਜੋ ਚੀਜ਼ਾਂ ਸਾਹਮਣੇ ਆਈਆਂ, ਇਹ ਮੀਟਿੰਗ ਬੜੀ ਅਹਿਮ ਹੋ ਸਕਦੀ ਹੈ। ਜਿਹੜੇ ਕਿਆਸ ਲਾਏ ਜਾ ਰਹੇ ਆ ਕਿ ਆਮ ਆਦਮੀ ਪਾਰਟੀ ਦੀ ਟੁੱਟ ਦਾ ਜਿਹੜਾ ਕਾਰਨ ਗੱਲਾਂ ਹੋ ਰਹੀਆਂ ਨੇ, ਉਹਦੇ ਬਾਰੇ ਗੱਲ ਹੋਈ ਹੋ ਸਕਦੀ ਹੈ। ਪੰਜਾਬ ਦੇ ਅੰਦਰ ਕਿਵੇਂ ਸਥਿਤੀਆਂ ਨੂੰ ਕਾਬੂ ਹੇਠ ਰੱਖਣਾ ਹੈ, ਕਿਵੇਂ ਸਰਕਾਰ ਦੇ ਕੰਮਕਾਜ ਤੇ ਨਜ਼ਰ ਰੱਖਣੀ ਹੈ, ਇਸ ਤੇ ਹੋਈ ਸਕਦੀ ਹੈ। ਹੁਣ ਇਹ ਸਭ ਕਾਸੇ 'ਚ ਭਗਵੰਤ ਮਾਨ ਖੂੰਜੇ ਲੈਣ ਕਿਵੇਂ ਲੱਗਦੇ ਨੇ? ਐਮਐਲਏ ਦੇ ਨਾਲ ਗਿਆਰਾਂ ਸਾਢੇ ਗਿਆਰਾਂ ਜਿਹੜੀ ਮੀਟਿੰਗ ਹੋਈ, ਉਹਦੇ ਵਿੱਚ ਸ਼ੁਰੂਆਤ ਉਹਦੀ ਆਮ ਆਦਮੀ ਪਾਰਟੀ ਦੇ ਜਥੇਬੰਦਕ ਸਕੱਤਰ ਤੇ ਪੰਜਾਬ ਤੋਂ ਰਾਜ ਸਭਾ ਮੈਂਬਰ ਸੰਦੀਪ ਪਾਠਕ ਨੇ ਕੀਤੀ। ਕਿਹਾ ਜਾਂਦਾ ਹੈ ਕਿ ਪੰਜ ਮਿੰਟ ਉਹ ਬੋਲੇ, ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਬੋਲੇ ਤੇ ਫਿਰ ਅਰਵਿੰਦ ਕੇਜਰੀਵਾਲ ਬੋਲੇ। ਉਸ ਤੋਂ ਬਾਅਦ ਮੰਤਰੀਆਂ ਦੇ ਨਾਲ ਅਲੱਗਾ ਤੌਰ ਤੇ ਅਰਵਿੰਦ ਕੇਜਰੀਵਾਲ ਨੇ ਗੱਲਬਾਤ ਕੀਤੀ। ਚਰਚਾਵਾਂ ਤਾਂ ਕਈ ਨੇ। ਹੁਣ ਜਿਹੜੇ ਐਮਐਲਏ ਨਹੀਂ ਗਏ ਉਹਨਾਂ ਬਾਰੇ ਵੀ ਜਾਣਕਾਰੀਆਂ ਤਾਂ ਆਉਣੀਆਂ ਸ਼ੁਰੂ ਹੋ ਗਈਆਂ, ਮੈਂ ਇਕੱਠੀਆਂ ਕਰਨ ਲੱਗਿਆ ਹੋਇਆ। ਕਿਹੜਾ ਐਮਐਲਏ ਕਿਉਂ ਨਹੀਂ ਗਿਆ ਤੇ ਕਿਹੜੇ-ਕਿਹੜੇ ਐਮਐਲਏ ਨਹੀਂ ਗਏ, ਇਹਦੇ ਬਾਰੇ ਤੁਹਾਨੂੰ ਵਿਸਥਾਰਤ ਜਾਣਕਾਰੀ ਦੇਣੀ ਹੈ ਅਗਲੀ ਖਬਰ ਦੇ ਵਿੱਚ। ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਦੀਆਂ ਇਹ ਮੀਟਿੰਗਾਂ ਜਿਹੜੀਆਂ ਪੰਜ ਪੰਜ ਪੰਦਰਾਂ ਪੰਦਰਾਂ ਮਿੰਟ ਦੇ ਦੀਆਂ ਹੋਈਆਂ, ਇਹਨਾਂ ਦੇ ਵਿੱਚ ਕੀ ਹੈ? ਫਿਰ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਰਵਿੰਦ ਕੇਜਰੀਵਾਲ ਅਲੱਗਾ ਪੰਜ ਤੌਰ ਤੇ ਪੰਜ ਮਿੰਟ ਦੇ ਲਈ ਮਿਲੇ। ਹੁਣ ਇਹਨਾਂ ਸਾਰਿਆਂ ਨੂੰ ਸੀਕੁਐਂਸ 'ਚ ਰੱਖਣ ਦੀ ਲੋੜ ਹੈ।
ਜਿਹੜੀ ਮੀਟਿੰਗ ਸਾਰੇ ਐਮਐਲਏਆਂ ਦੇ ਨਾਲ ਹੋਈ, ਉਹਦੇ 'ਚ ਕੋਈ ਬਹੁਤੀ ਗੱਲਬਾਤ ਨਹੀਂ ਹੋਈ। ਉਹਦੇ 'ਚ ਭਗਵੰਤ ਮਾਨ ਨੂੰ ਖੂੰਜੇ ਲਾਉਣ ਦੀ ਤਿਆਰੀ ਕਹਿ ਲਈਏ, ਉਹ ਇੱਕ ਤਰ੍ਹਾਂ ਨਾਲ ਸ਼ੁਰੂ ਕਰ ਦਿੱਤੀ ਗਈ ਹੈ। ਦਰਅਸਲ ਅਰਵਿੰਦ ਕੇਜਰੀਵਾਲ ਕਹਿੰਦੇ ਜੇਕਰ ਤੁਹਾਡਾ ਕੋਈ ਮੰਤਰੀ ਨਹੀਂ ਗੱਲ ਸੁਣਦਾ, ਅਫਸਰ ਨਹੀਂ ਸੁਣਦਾ, ਤੁਹਾਡਾ ਕੰਮ ਨਹੀਂ ਹੁੰਦਾ, ਤੁਸੀਂ ਮੇਰੇ ਕੋਲ ਆਉਣਾ, ਮੈਨੂੰ ਦੱਸਣਾ, ਮੈਂ ਅੱਗੇ ਕਰੂੰਗਾ। ਇਹੀ ਗੱਲ ਮੰਤਰੀਆਂ ਨੂੰ ਕਹੀ ਗਈ। ਹੁਣ ਸਵਾਲ ਆਉਂਦਾ ਹੈ ਕਿ ਫਿਰ ਭਗਵੰਤ ਮਾਨ ਤੁਸੀਂ ਚੁਟਕਲੇ ਸੁਣਾਉਣ ਨੂੰ ਰੱਖਿਆ ਹੋਇਆ? ਭਗਵੰਤ ਮਾਨ ਕੀ ਤੁਸੀਂ ਟੈਕਸੀ ਡਰਾਈਵਰ ਰੱਖਿਆ ਹੋਇਆ ਹੈ? ਚਲੋ ਹੈਲੀਕਾਪਟਰ ਡਰਾਈਵਰ ਕਹਿ ਲਓ ਕਿ ਜਦੋਂ ਜਾਣਾ ਹੋਵੇ ਕਿਤੇ ਉਹਨੂੰ ਲੈ ਕੇ ਤੁਰ ਪਈਏ, ਇਹਦੇ ਵਾਸਤੇ ਰੱਖਿਆ ਹੋਇਆ। ਭਗਵੰਤ ਮਾਨ ਕੋਈ ਐਂਟਰਟੇਨਮੈਂਟ ਦੀ ਚੀਜ਼ ਹੈ? ਭਗਵੰਤ ਮਾਨ ਚੁਣੀ ਹੋਈ ਸਰਕਾਰ ਦਾ ਮੁਖੀ ਹੈ, ਪੰਜਾਬ ਦੇ ਲੱਖਾਂ ਲੋਕਾਂ ਨੇ ਉਹਨੂੰ ਵੋਟਾਂ ਪਾ ਕੇ ਚੁਣਿਆ ਹੈ। ਫਿਰ ਅਰਵਿੰਦ ਕੇਜਰੀਵਾਲ ਕੌਣ ਹੁੰਦੇ ਨੇ? ਹੁਣ ਉਹ ਕਹਿੰਦੇ ਕਿ ਮੰਤਰੀਆਂ ਨੂੰ ਜੇ ਕੋਈ ਅਫਸਰ ਕੰਮ ਨਹੀਂ ਕਰਦਾ ਮੈਨੂੰ ਦੱਸੋ। ਅਰਵਿੰਦ ਕੇਜਰੀਵਾਲ ਕੋਲ ਕੀ ਅਧਿਕਾਰ ਹੈ ਕਿ ਉਹ ਸਿੱਧੀ ਗੱਲ ਕਹਿ ਲੈਣ ਤੇ ਉਹ ਪੰਜਾਬ ਦੇ ਅਫਸਰਾਂ ਨੂੰ ਜਿਹੜਾ ਆ ਉਹ ਕਹਿ ਲਈਏ ਕਿ ਗੱਲਬਾਤ ਕਰ ਲੈਣ, ਡਰਾ ਲੈਣ, ਧਮਕਾ ਲੈਣ, ਦਬਕਾ ਲੈਣ? ਇੱਦਾਂ ਦੀ ਤਾਂ ਕੋਈ ਅਖਤਿਆਰ ਨਹੀਂ ਉਹਨਾਂ ਦੇ ਕੋਲ। ਸੱਤਾ ਦਾ ਤੇ ਸ਼ਕਤੀਆਂ ਦਾ ਕੇਂਦਰੀਕਰਨ ਕੀਤਾ ਜਾ ਰਿਹਾ ਹੈ ਤੇ ਜਿਹੜਾ ਪੰਜਾਬ ਦੇ ਲਈ ਵੱਡੇ ਪੱਧਰ ਤੇ ਘਾਤਕ ਸਿੱਧ ਹੋ ਸਕਦਾ। ਹੁਣ ਭਗਵੰਤ ਮਾਨ ਹੁਣੀ ਕੱਲ੍ਹ ਸਾਰਿਆਂ ਨੇ ਨੋਟ ਕੀਤਾ, ਸੁਨੀਲ ਜਾਖੜ ਨੇ ਉਹਨੂੰ ਜਰਾ ਵਧਾ ਕੇ ਗੱਲ ਅੱਗੇ ਤੋਰਤੀ ਕਿ ਸੁਰਤਾਲ ਤਾਂ ਮਿਲ ਨਹੀਂ ਸੀ ਰਹੇ ਭਗਵੰਤ ਮਾਨ ਦੇ, ਚਿਹਰਾ ਕੁਝ ਹੋਰ ਕਹਿੰਦਾ ਸੀ, ਜ਼ਬਾਨ ਕੁਝ ਹੋਰ ਬੋਲਦੀ ਸੀ ਤੇ ਗੱਲਾਂ ਦਾ ਕੜਾਹ ਬਣਿਆ, ਬੜਾ ਸੋਹਣਾ ਬਣਿਆ। ਪੰਜਾਬ ਤੋਂ ਕਈ ਪੱਤਰਕਾਰ ਵੀ ਗਏ ਸੀ ਜਿਹੜੇ ਹਮੇਸ਼ਾ ਹੀ ਨਾਲ ਆਪਣਾ ਟਿੰਡ ਫੋੜੀ ਚੱਕ ਕੇ ਨਾਲ ਹੀ ਹੁੰਦੇ ਆ ਭਗਵੰਤ ਮਾਨ ਦੇ। ਮੁੱਦੇ ਦੀ ਗੱਲ ਇੱਕ ਜਾਂ ਦੋ ਪੱਤਰਕਾਰਾਂ ਨੇ ਸਵਾਲ ਕੀਤਾ, ਲਾ ਐਂਡ ਆਰਡਰ ਦੀ ਗੱਲ ਉਹ ਦਿੱਲੀ ਜਾ ਕੇ ਪੁੱਛਦੇ ਨੇ, ਇੱਥੇ ਪੰਜਾਬ 'ਚ ਸਾਰਾ ਦਿਨ ਨਾਲ ਤੁਰੇ ਫਿਰਦੇ ਨੇ, ਉਦੋਂ ਕੋਈ ਪੁੱਛਦਾ ਨਹੀਂ। ਸਵਾਲ ਇਹ ਹੈ ਕਿ ਭਗਵੰਤ ਮਾਨ ਨੂੰ ਖੂੰਜੇ ਲਾਈਨ ਲਾਉਣ ਦੇ ਲਈ ਕੇਜਰੀਵਾਲ ਨੇ ਪਹਿਲੀ ਪਲਾਂਗ ਪੁੱਟ ਦਿੱਤੀ ਹੈ। ਕੇਜਰੀਵਾਲ ਕਿਸ ਹੈਸੀਅਤ 'ਚ ਕਹਿ ਰਹੇ ਨੇ? ਉਹ ਕਹਿ ਸਕਦੇ ਸੀ ਕਿ ਭਾਈ ਮੁੱਖ ਮੰਤਰੀ ਤੁਹਾਡੀ ਗੱਲ ਨਹੀਂ ਸੁਣਦਾ, ਮੇਰੇ ਕੋਲ ਆਓ, ਅਮਨ ਅਰੋੜਾ ਕੋਈ ਤੁਹਾਡੀ ਗੱਲ ਨਹੀਂ ਸੁਣਦਾ, ਮੇਰੇ ਕੋਲ ਆਓ। ਇਹ ਤਾਂ ਹੋਈ ਗੱਲ ਜਥੇਬੰਦੀ ਦੀ, ਪਾਰਟੀ ਦੀ, ਜਿਹਦੇ ਵਿੱਚ ਭਾਈ ਕਿਹਦੇ ਕੋਲ ਜਾਣਾ, ਸੁਪਰੀਮੋ ਕੋਲ ਹੀ ਜਾਣਾ ਨਾ। ਜੇ ਤੁਹਾਡੀ ਇਹ ਗੱਲ ਨਹੀਂ ਸੁਣਦੇ ਮੇਰੇ ਕੋਲ ਆਓ। ਸਰਕਾਰੀ ਅਫਸਰ ਨਹੀਂ ਸੁਣਦੇ ਤੁਹਾਡੇ ਕੋਲੋਂ ਕੀ ਹੁਣ ਮੁੱਖ ਮੰਤਰੀ ਕੋਲ ਕਿਉਂ ਨਹੀਂ ਜਾਣਾ, ਅਮਨ ਅਰੋੜੇ ਕੋਲ ਕਿਉਂ ਨਹੀਂ ਜਾਣਾ? ਤੁਸੀਂ ਸਿੱਧੀ ਪਲਾਂਗ ਪੁੱਟਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਫਿਰ ਟੋਏ 'ਚ ਹੀ ਡਿੱਗੋਗੇ ਨਾ, ਫਿਰ ਉਹਦਾ ਕੋਈ ਹੱਲ ਤਾਂ ਨਜ਼ਰ ਨਹੀਂ ਆਉਂਦਾ। ਹੁਣ ਇੱਥੋਂ ਸਪਸ਼ਟ ਹੋ ਚੁੱਕਿਆ ਹੈ ਕਿ ਸਾਰੀਆਂ ਚੀਜ਼ਾਂ ਅਰਵਿੰਦ ਕੇਜਰੀਵਾਲ ਆਪਣੇ ਲੱਕ ਨਾਲ ਬੰਨਣਗੇ। ਪੰਜਾਬ ਦੇ ਵਿੱਚ ਮੱਖੀ ਨੇ ਇੱਥੋਂ ਉੱਠ ਕੇ ਉੱਥੇ ਬਹਿਣਾ ਕਿ ਨਹੀਂ ਬਹਿਣਾ ਸਰਕਾਰੀ ਤੰਤਰ ਦੇ ਅੰਦਰ, ਇਹ ਜਿਹੜਾ ਹੈ ਨਿਰਧਾਰਤ ਇਹਦੇ ਫੈਸਲੇ ਜਿਹੜੇ ਆ ਉਹ ਅਰਵਿੰਦ ਕੇਜਰੀਵਾਲ ਕਰਨਗੇ। ਭਗਵੰਤ ਮਾਨ ਜ਼ਿਆਦਾ ਕਹਿ ਲਈਏ ਕਿ ਡਰਾਉਣਾ ਦੇਖਿਆ ਹੋਣਾ ਤੁਸੀਂ ਖੇਤਾਂ 'ਚ, ਜ਼ਿਆਦਾ ਸਿਰਫ ਉਹਦਾ ਕੰਮ ਕਰਨਗੇ ਕਿ ਬਸ ਖੜਾ ਹੈ ਬੰਦਾ, ਉਹਦੇ ਲਈ ਕੋਈ ਸ਼ਕਤੀਆਂ ਨਹੀਂ ਹੈਗੀਆਂ, ਕੋਈ ਅਖਤਿਆਰ ਨਹੀਂ, ਕਿਸੇ ਨੂੰ ਕੋਈ ਆਰਡਰ ਨਹੀਂ ਦੇ ਸਕਦਾ, ਕਿਸੇ ਤੋਂ ਕੋਈ ਕੰਮ ਨਹੀਂ ਕਰਾ ਸਕਦਾ। ਹਾਲਾਂਕਿ ਹਾਲਾਤ ਤਾਂ ਹੁਣ ਵੀ ਇੰਜ ਨੇ। ਜਾਣਕਾਰ ਦੱਸਦੇ ਆ ਕਿ ਪੰਜਾਬ ਦੇ ਵਿੱਚ ਪਰਾਲੀ ਦਾ ਜਿਹੜਾ ਮੁੱਦਾ ਸੀ, ਉਹਦੇ ਬਾਰੇ ਜਿਹੜੀਆਂ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਮੀਟਿੰਗਾਂ ਹੋਣੀਆਂ ਸੀਗੀਆਂ, ਜਿਹੜੀਆਂ ਸੂਬਾ ਪੱਧਰ ਦੇ ਉੱਤੇ ਮੀਟਿੰਗਾਂ ਹੋਣੀਆਂ ਸੀਗੀਆਂ ਵੱਖ-ਵੱਖ ਪੁਲਿਸ ਕਪਤਾਨਾਂ ਦੇ ਨਾਲ, ਕਮਿਸ਼ਨਰੇਟ ਪੁਲਿਸ ਦੇ ਨਾਲ, ਡੀਸੀਆਂ ਦੇ ਨਾਲ, ਡਿਵੀਜ਼ਨ ਕਮਿਸ਼ਨਰਾਂ ਦੇ ਨਾਲ, ਉਹ ਦਿੱਲੀ ਜਾ ਕੇ ਹੁੰਦੀਆਂ ਰਹੀਆਂ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੱਕ ਡੀਸੀ ਦੇ ਜਾਣ ਦੇ ਲਈ ਇੱਕ ਉਹਦੀ ਸਰਕਾਰੀ ਗੱਡੀ, ਚਾਰ ਤੋਂ ਪੰਜ ਗਨਮੈਨ ਤੇ ਉਹਨਾਂ ਦੀ ਪਾਇਲਟ ਗੱਡੀ ਜਿਹੜੀ ਹੈ, ਸਕਾਟ ਗੱਡੀ, ਉਹ ਨਾਲ ਤੁਰਦੀ ਹੈ, ਕਿੰਨਾ ਖਰਚਾ ਆਉਂਦਾ, ਤੁਸੀਂ ਇਸ ਦਾ ਅੰਦਾਜ਼ਾ ਲਾ ਸਕਦੇ ਹੋ। ਹੁਣ ਜੋ ਹਾਲਾਤ ਬਣ ਗਏ, ਭਗਵੰਤ ਮਾਨ ਦਰਸ਼ਨੀ ਮੁੱਖ ਮੰਤਰੀ ਹੋਣਗੇ। ਚੁਟਕਲੇ ਚਟਕਲੇ ਤੁਸੀਂ ਉਹਨਾਂ ਤੋਂ ਸੁਣ ਸਕਦੇ ਹੋ, ਉਹ ਕੰਮ ਨਹੀਂ ਕੋਈ ਕਰਨਗੇ। ਹੁਣ ਕੰਮ ਤਾਂ ਅਰਵਿੰਦ ਕੇਜਰੀਵਾਲ ਕਰਨਗੇ। ਕਿਹਾ ਜਾਂਦਾ ਹੈ ਕਿ ਬਦਲਣ ਦੀਆਂ ਤਿਆਰੀਆਂ ਵੀ ਸੀ, ਪਰ ਨਹੀਂ ਹਾਮੀ ਭਰੀ ਗਈ ਜਾਂ ਇਸ ਤਰ੍ਹਾਂ ਨਾਲ ਸਥਿਤੀਆਂ ਜਿਹੜੀਆਂ ਨੇ ਉਹ ਹੱਥ 'ਚ ਨਹੀਂ ਆਈਆਂ, ਤਾਂ ਉਸ ਗੱਲ ਤੋਂ ਟਾਲਾ ਵੱਟਿਆ ਗਿਆ। ਜੇਕਰ ਅਰਵਿੰਦ ਕੇਜਰੀਵਾਲ ਸਾਰੀਆਂ ਸ਼ਕਤੀਆਂ ਨੂੰ ਆਪਣੇ ਕਬਜ਼ੇ 'ਚ ਕਰ ਲੈਂਦੇ ਨੇ, ਤਾਂ ਭਗਵੰਤ ਮਾਨ ਦਾ ਅਗਲਾ ਸਟੈਪ ਕੀ ਹੋਵੇਗਾ? ਕੀ ਭਗਵੰਤ ਮਾਨ ਆਪਣੇ ਆਕਾ ਦੀ ਕਹੀ ਗੱਲ ਨੂੰ ਜੀ ਸਦਕੇ ਕਹਿ ਕੇ ਤੁਰੇ ਦੇ ਰਹਿਣਗੇ, ਜਾਂ ਫਿਰ ਉਹ ਕੋਈ ਜਿਹੜਾ ਉਹ ਵੰਝ ਗੱਡਣਗੇ ਜਿਹੜਾ ਬਰਾਬਰ ਆ ਕੇ ਗੱਡਿਆ ਜਾਂਦਾ ਹੈ, ਤੇ ਫਿਰ ਖਿਲਾਰੇ ਜਿਹੜੇ ਨੇ ਹੋਰ ਪੈਣਗੇ? ਆਮ ਆਦਮੀ ਪਾਰਟੀ ਦੇ ਐਮ ਐਲ ਏ ਵੀ ਬਹੁਤੇ ਖੁਸ਼ ਨਹੀਂ ਸੀ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ। ਸ਼ਾਇਦ ਇਹੀ ਚੱਲ ਹੈ ਕਿ ਰੌਲਾ ਅੱਗੇ ਨਾ ਵਧੇ ਤੇ ਗੱਲਾਂ ਬਾਹਰ ਨਾ ਜਾਣ, ਇਹਨੂੰ ਸਮੇਂ ਨਾਲ ਹੀ ਨਿਬੇੜ ਦਿੱਤਾ ਜਾਵੇ ਮੀਟਿੰਗ ਨੂੰ ਤੇ ਘਰੋਂ ਘਰੀ ਹੋ ਜਾਈਏ, ਰੋਟੀ ਪਾਣੀ ਖਾਈਏ ਵਧੀਆ ਸਰਕਾਰੀ ਪੈਸੇ ਤੇ ਪੰਜਾਬ ਦੇ ਦੇ ਕਪੂਰਥਲਾ ਹਾਊਸ 'ਚ ਤੇ ਨਿਕਲ ਤੁਰੀਏ। ਮੀਟਿੰਗ ਪਾਰਟੀ ਦੀ ਹੈ, ਸਰਕਾਰੀ ਖਰਚਾ ਹੈ। ਹੁਣ ਕਈ ਐਮ ਐਲ ਏ, ਚਲੋ ਹਰ ਕਿਸੇ ਦੀ ਆਪਣੀ ਹੁੰਦੀ ਹੈ, ਕਈ ਐਮ ਐਲ ਏ ਇੱਕ ਦਿਨ ਪਹਿਲਾਂ ਹੀ ਉੱਥੇ ਅੱਪੜੇ ਹੋਏ ਸੀ, ਜਿਹੜੇ ਦੂਰ ਵਾਲੇ ਤਾਂ ਉਹਨਾਂ ਨੇ ਅੱਪੜਨਾ ਹੀ ਹੁੰਦਾ ਹੈ ਹੁੰਦਾ ਆ, ਪਰ ਦੂਜੇ ਵੀ ਕਿਹਾ ਜਾਂਦਾ ਹੈ ਕਿ ਉੱਥੇ ਸੈਰ ਸੂਰ ਕਰਦੇ ਦੇਖੇ ਗਏ। ਜੋ ਜਾਣਕਾਰੀ ਆ ਰਹੀ ਹੈ ਉਹ ਇਹੀ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਦੀਆਂ ਸ਼ਕਤੀਆਂ ਇੱਕ ਥਾਂ ਤੇ ਹੁਣ ਪੂਰੀ ਤਰ੍ਹਾਂ ਨਾਲ ਕੇਂਦਰਿਤ ਹੋਣਗੀਆਂ, ਭਗਵੰਤ ਮਾਨ ਇੱਕ ਤਰ੍ਹਾਂ ਨਾਲ ਖੂੰਜੇ ਲੈਣ ਲੱਗ ਜਾਣਗੇ, ਇਹਨਾਂ ਨੂੰ ਹੁਣ ਬਚਾਉਣ ਵਾਲਾ ਕੋਈ ਨਹੀਂ ਹੋਊਗਾ। ਜਾਂ ਤਾਂ ਇਹ ਇੰਨਾ ਦਮਖਮ ਭਰਨ ਕਿ ਹੁਣ ਜਿਹੜਾ ਉਹ ਖੜ੍ਹੇ ਹੋ ਜਾਣ ਆਪਣੇ ਗੋਡਿਆਂ ਦੇ ਉੱਤੇ ਤੇ ਕਹਿ ਦੇਣ ਕਿ ਵੀ ਨਹੀਂ, ਮੈਂ ਹੁਣ ਕਰਕੇ ਦਿਖਾਊਂਗਾ ਜੇ ਮੈਨੂੰ ਕੰਮ ਨਹੀਂ ਕਰਨ ਦਿੱਤਾ ਜਾਣਾ। ਠੀਕਰਾ ਵੀ ਭਗਵੰਤ ਮਾਨ ਦੇ ਸਿਰ ਤੇ ਭੰਨਤਾ ਕਿ ਜੇ ਤੁਸੀਂ ਗਿਆਰਾਂ ਸੌ ਦੇ ਦਿੰਦੇ ਸਾਡੇ ਤੇ ਯਕੀਨ ਹੋ ਜਾਂਦਾ, ਔਰਤਾਂ ਸਾਨੂੰ ਵੋਟ ਪਾ ਦਿੰਦੀਆਂ। ਉਹ ਵੀ ਭਗਵੰਤ ਮਾਨ ਦੇ। ਹੁਣ ਸਵਾਲ ਇਹ ਹੈ ਕਿ ਭਗਵੰਤ ਮਾਨ ਸਿਰਫ ਕੀ ਆਮ ਆਦਮੀ ਪਾਰਟੀ ਦੇ ਲਈ ਇੱਕ ਵਰਤੋਂ ਦੀ ਸਮਾਨ ਬਣ ਚੁੱਕਿਆ? ਕੀ ਸਿਰਫ ਉਹਦਾ ਜਹਾਜ਼ ਵਰਤਣ ਦੇ ਲਈ, ਕੀ ਉਹ ਲੋਕਾਂ ਨੂੰ ਲੁਭਾਉਣ ਦੇ ਲਈ, ਚੁਟਕਲੇ ਸੁਣਾਉਣ ਦੇ ਲਈ ਬਾਕੀ ਬਚਿਆ? ਮੁੱਖ ਮੰਤਰੀ ਬਖਸ਼ਦੇ ਨਹੀਂ ਕਿਸੇ ਨੂੰ ਗੱਲਾਂ 'ਚ। ਹੁਣ ਉਹਨਾਂ ਦਾ ਕੌਣ ਕੌਣ ਸਾਨੀ ਹੋ ਜਾਊਗਾ? ਕੋਈ ਹੈ ਕੋਈ ਪੰਜਾਬ ਦੀ ਸਿਆਸਤ ਦੇ ਅੰਦਰ ਇਸ ਸਮੇਂ ਕੋਈ ਕਮੇਡੀਅਨ ਤਾਂ ਹੋ ਸਕਦਾ ਹੈ, ਪਰ ਸਿਆਸਤਦਾਨ ਕੋਈ ਨਹੀਂ ਐਡਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਗੱਲਾਂ ਦੇ ਬਰਾਬਰ ਆ ਜਾਵੇ। ਕੱਲ੍ਹ ਉਹ ਜਿਸ ਪ੍ਰਕਾਰ ਤੁਲੇ ਨਪੇ ਸ਼ਬਦਾਂ ਦੇ ਵਿੱਚ ਮੀਡੀਆ ਨੂੰ ਸੰਬੋਧਨ ਹੋਏ, ਉਸਨੇ ਕਈ ਸ਼ੰਕੇ ਖੜੇ ਕਰਤੇ। ਕਿਹਾ ਜਾਂਦਾ ਹੈ ਕਿ ਜਿਹੜੀ ਉਹ ਪੰਜ ਮਿੰਟ ਵਾਲੀ ਆਖਰੀ ਮੀਟਿੰਗ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੀ ਹੋਈ ਆ, ਉਸ ਤੋਂ ਬਾਅਦ ਹੀ ਜਿਹਨੂੰ ਆਪਾਂ ਕਹਿੰਦੇ ਆ ਕਿ ਤੋਤੇ ਉੱਡ ਜਾਣਾ, ਉਸ ਤੋਂ ਬਾਅਦ ਹੀ ਤੋਤੇ ਉੜੇ ਤੇ ਫਿਰ ਜਿਹੜੀ ਆ ਸ਼ਕਲ ਨੇ ਜ਼ਬਾਨ ਦਾ ਸਾਥ ਨਹੀਂ ਦਿੱਤਾ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੇ ਵਿੱਚ ਖਿਲਾਰੇ ਖਿੱਲਰਦੇ ਕਿੰਨੇ ਕੁ ਨੇ, ਇਹ ਦੇਖਣ ਵਾਲੀ ਗੱਲ ਹੈ। ਪਿਆ ਤਾਂ ਹੁਣ ਖਿਲਾਰਾ ਜਿਹੜਾ ਉਹ ਹੋਇਆ ਹੀ ਹੈ।